ਤੁਸੀਂ ਆਪਣੇ ਆਪ ਨੂੰ ਮਾਡਲ ਕਹਿਣ ਤੇ ਕਿਉਂ ਨਫ਼ਰਤ ਕਰਦੇ ਹੋ? ਮੈਨੂੰ ਵੈਸੇ ਜਦੋਂ ਦਾ ਮੈਂ ਕੱਲ੍ਹ ਦੀ ਤੁਹਾਡੇ ਤੇ ਰਿਸਰਚ ਕਰ ਰਿਹਾ ਨਾ, ਤੁਸੀਂ ਹਰ ਇੰਟਰਵਿਊ 'ਚ ਕਿਹਾ ਕਿ ਮੈਨੂੰ ਮਾਡਲ ਸੁਣਨਾ ਨਹੀਂ ਪਸੰਦ।
ਉਹ ਸਵਾਦ ਲੈਂਦੇ ਆ ਜਾਣ ਜਾਣ ਕੇ ਵੀ ਇਦਾਂ ਬੋਲੀਏ ਤੇ ਅੱਗੋਂ ਭੜਕੇ।
ਨਹੀਂ ਨਹੀਂ, ਮੈਂ ਸਵਾਦ ਲੈਣ ਵਾਲਾ ਕੋਈ ਕੰਮ ਨਹੀਂ ਕਰੂੰਗਾ।
ਨਹੀਂ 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 ਨਹੀਂ, ਐਕਚੁਅਲੀ ਨਾ ਮੈਨੂੰ ਪਤਾ ਨਹੀਂ, ਗੁੱਡ ਸਾਊਂਡ ਨਹੀਂ ਕਰਦਾ।
ਸ਼ਬਦ ਹੀ ਨਹੀਂ ਪਸੰਦ।
ਸ਼ਬਦ ਨਹੀਂ ਪਸੰਦ। ਜਿੱਦਾਂ ਮੰਨ ਲਓ ਆਰਟਿਸਟ ਇੱਕ ਅੱਛਾ ਸ਼ਬਦ ਹੈ ਤੇ ਰਿਸਪੈਕਟਫੁਲ ਸ਼ਬਦ ਹੈ, ਤੇ ਜੇ ਕਿਸੇ ਕੁੜੀ ਨੂੰ ਜਾਂ ਸਾਡੀ ਲਾਈਨ 'ਚ ਕਿਸੇ ਵੀ ਆਰਟਿਸਟ ਨੂੰ ਜੇ ਤੁਸੀਂ ਇਹ ਨਾਮ ਤੋਂ ਲੈ ਕੇ ਬੁਲਾਓਗੇ, ਹੁਣ ਮੰਨ ਲਓ ਅਸੀਂ ਇੱਦਾਂ ਕਹਿ ਦਈਏ ਵੀ ਬਾਹਰ ਆਰਟਿਸਟ ਆ ਗਏ, ਜੇ ਉਹਨੇ ਖੁਦਾ ਨਾ ਖਾਸਤਾ ਸੁਣ ਲਈ ਗੱਲ ਇਹ ਮੇਰੀ, ਤਾਂ ਉਹਨੂੰ ਚੰਗਾ ਲੱਗੇਗਾ ਕਿ ਮੈਂ ਉਹਦੀ ਪਿੱਠ ਪਿੱਛੇ ਵੀ ਚੰਗੀ ਗੱਲ ਕਰ ਰਹੀ ਹਾਂ। ਤੇ ਜੇ ਮੈਂ ਕਹਾਂ ਮਾਡਲ ਆ ਗਈ, ਕਿੰਨਾ ਗੰਦਾ ਸਾਊਂਡ ਕਰ ਰਿਹਾ। ਮਾਡਲ ਸ਼ਬਦ ਕੋਈ ਗਾਲ ਨਹੀਂ ਹੈ, ਪਰ ਮੈਨੂੰ ਗੰਦਾ ਸਾਊਂਡ ਲੱਗਦਾ, ਮਤਲਬ ਮੈਨੂੰ ਵਧੀਆ ਹੀ ਨਹੀਂ ਲੱਗਦਾ, ਮੈਨੂੰ ਚੰਗਾ ਹੀ ਨਹੀਂ ਲੱਗਦਾ। ਮੈਂ ਜੇ ਇੰਨੀ ਮਿਹਨਤ ਕੀਤੀ ਹੈ ਤਾਂ ਮੈਂ ਮਾਡਲ ਸੁਣਨ ਲਈ ਤਾਂ ਨਹੀਂ ਕੀਤੀ।